ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਅੱਜ ਇੱਕ ਬਹੁਤ ਵੱਡਾ ਝੂਠ ਮਾਰਿਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਵੀਹ ਹਜ਼ਾਰ ਨਵੇਂ ਅਧਿਆਪਕ ਭਰਤੀ ਕੀਤੇ ਨੇ ਪੰਜਾਬ ਦੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਤਾਂ ਇਹ ਝੂਠ ਹੈ ਜੋ ਫੜਿਆ ਗਿਆ, ਜਿਸ ਤੇ ਵੱਖ-ਵੱਖ ਅਧਿਆਪਕ ਯੂਨੀਅਨ ਆਪਣੀਆਂ ਪੋਸਟਾਂ ਵੀ ਪਾ ਰਹੀਆਂ। ਆਮ ਆਦਮੀ ਪਾਰਟੀ ਦੇ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦੇ ਦੌਰ ਦੇ ਵਿੱਚ ਕੋਈ ਇੱਕ ਵੀ ਭਰਤੀ ਅਧਿਆਪਕਾਂ ਦੀ ਨਹੀਂ ਆਈ। ਪੰਜਾਬ ਦੇ ਵਿੱਚ ਇੱਕ ਵੀ ਭਰਤੀ ਅਧਿਆਪਕਾਂ ਦੀ ਨਹੀਂ ਆਈ। ਜਿਹੜੀਆਂ ਭਰਤੀਆਂ ਜਾਂ ਨਿਯੁਕਤੀ ਪੱਤਰ ਵੰਡੇ ਆ, ਉਹ ਕਾਂਗਰਸ ਦੇ ਸਮੇਂ ਦੇ ਆ, ਜਿਨ੍ਹਾਂ ਦੇ ਵਿੱਚ ਈਟੀਟੀ ਦੀਆਂ ਭਰਤੀਆਂ ਛਿਆਹਠ ਸੌ ਪੈਂਤੀ ਕਾਂਗਰਸ ਨੇ ਦੋ ਹਜ਼ਾਰ ਇੱਕੀ ਵਿੱਚ ਕੱਢੀ, ਤੇਈ ਸੌ ਚੌਂਹਠ ਕਾਂਗਰਸ ਨੇ ਦੋ ਹਜ਼ਾਰ ਵੀਹ ਦੇ ਵਿੱਚ ਕੱਢੀ, ਉਨਾਹਠ ਸੌ ਚੁਰਾਨਵੇਂ ਦੋ ਹਜ਼ਾਰ ਬਾਈ ਦੇ ਵਿੱਚ ਆਈ। ਇਹ ਈਟੀਟੀ ਅਧਿਆਪਕ ਹੈ। ਮਾਸਟਰ ਕੇਡਰ ਦੀਆਂ ਭਰਤੀਆਂ ਸੈਂਤੀ ਸੌ ਚਾਰ ਦੋ ਹਜ਼ਾਰ ਵੀਹ ਦੇ ਵਿੱਚ ਆਈ, ਪੈਂਤੀ ਸੌ ਬਿਆਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ, ਇਕਤਾਲੀ ਸੌ ਇਕਾਹਠ ਦੋ ਹਜ਼ਾਰ ਬਾਈ ਦੇ ਵਿੱਚ ਆਈ। ਤੇ ਮਨੀਸ਼ ਸਿਸੋਦੀਆ, ਹਰਜੋਤ ਸਿੰਘ ਬੈਂਸ ਇਹ ਕਹਿ ਰਹੇ ਨੇ ਕਿ ਵੀਹ ਹਜ਼ਾਰ ਟੀਚਰ ਅਸੀਂ ਭਰਤੀ ਕੀਤੇ ਆ। ਇਸ ਸਰਕਾਰ ਦੇ ਵਿੱਚ ਟੀਚਰਾਂ ਦੀ, ਅਧਿਆਪਕਾਂ ਦੀ ਇੱਕ ਵੀ ਭਰਤੀ ਨਹੀਂ ਆਈ, ਜਿਹੜਾ ਕਿ ਹਰਜੋਤ ਬੈਂਸ ਵੱਲੋਂ ਸ਼ਰੇਆਮ ਝੂਠ ਬੋਲਿਆ ਗਿਆ। ਉਹਨਾਂ ਨੇ ਕਿਹਾ ਕਿ ਸਾਰੀਆਂ ਭਰਤੀਆਂ, ਟੀਚਰ ਕਹਿ ਰਹੇ ਕਿ ਸਾਰੀਆਂ ਭਰਤੀਆਂ ਕਾਂਗਰਸ ਮੌਕੇ ਆਈਆਂ ਨੇ, ਆਮ ਆਦਮੀ ਪਾਰਟੀ ਨੇ ਇੱਕ ਵੀ ਨਵੀਂ ਭਰਤੀ ਨਹੀਂ ਕੀਤੀ, ਸਗੋਂ ਤਿੰਨ ਸੌ ਤਰਤਾਲੀ ਲੈਕਚਰਾਰਾਂ ਦੀ ਭਰਤੀ ਨੂੰ ਰੱਦ ਜ਼ਰੂਰ ਕੀਤਾ। ਜਿਹੜੇ ਬੇਰੁਜ਼ਗਾਰ ਧਰਨਿਆਂ ਉੱਪਰ ਜਾ ਰਹੇ ਨੇ, ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਸੁਣ ਲਵੋ, ਜਿਹੜੇ ਬੇਰੁਜ਼ਗਾਰ ਅਧਿਆਪਕ ਧਰਨਿਆਂ ਉੱਪਰ ਜਾਂਦੇ ਹਨ, ਉਹਨਾਂ ਵਿੱਚੋਂ ਇੱਕ ਸੌ ਅਠਵੰਜਾ ਅਧਿਆਪਕਾਂ ਉੱਪਰ ਪਰਚੇ ਦਰਜ ਕੀਤੇ ਹਨ, ਤਾਂ ਜੋ ਜਿਹੜੇ ਬੇਰੁਜ਼ਗਾਰ ਅਧਿਆਪਕ ਧਰਨਾ ਲਾਉਂਦੇ ਆ ਉਹਨਾਂ ਨੂੰ ਸਰਕਾਰ ਦੀ ਝੂਠੀ ਸਿੱਖਿਆ ਕ੍ਰਾਂਤੀ ਦਾ ਸੱਚ ਸਾਹਮਣੇ ਲੋਕਾਂ ਅੱਗੇ ਲਿਆ ਨਾ ਜਾਵੇ। ਉਹਨਾਂ ਨੇ ਅੱਜ ਇੱਕ ਭਾਸ਼ਣ 'ਚ ਵੀ ਬੋਲਿਆ ਹੈ ਕਿ ਜਿਹੜੇ ਧਰਨੇ ਲਾਉਂਦੇ ਤਾਂ ਪੰਜਾਹ ਸਾਲਾਂ ਤੋਂ ਧਰਨੇ ਹੀ ਲਾਈ ਜਾਂਦੇ ਆ, ਤੇ ਫਿਰ ਭਾਈ ਸਾਹਿਬ ਤੁਸੀਂ ਇਹਨਾਂ ਦੇ ਧਰਨਿਆਂ ਵਿੱਚ ਦੋ ਹਜ਼ਾਰ ਬਾਈ ਤੋਂ ਪਹਿਲਾਂ ਜਾ ਕੇ ਕਿਉਂ ਬਹਿੰਦੇ ਸੀ? ਤੁਸੀਂ ਟੈਂਕੀਆਂ ਤੇ ਚੜ੍ਹਿਆਂ ਨੂੰ ਕਿਉਂ ਭੈਣਾਂ ਬਣਾਉਂਦੇ ਸੀ ਤੁਹਾਡੇ ਮੁਖੀ ਅਰਵਿੰਦ ਕੇਜਰੀਵਾਲ, ਜੇ ਇਹ ਧਰਨਿਆਂ ਵਾਲੇ ਇੰਨੇ ਹੀ ਭੈੜੇ ਸੀ? ਲੈਕਚਰਰ ਤੇ ਮਾਸਟਰ ਕੇਡਰ ਦਾ ਟਵਿੱਟਰ ਐਕਸ ਹੈਂਡਲ ਬਲੌਕ ਕਰ ਦਿੱਤਾ ਸਿੱਖਿਆ ਮੰਤਰੀ ਦੁਆਰਾ ਕਿ ਉਹਨਾਂ ਤੇ ਪੋਸਟਾਂ ਪੈਂਦੀਆਂ। ਹੁਣ ਇੱਕ ਹੋਰ ਦੱਸੀਏ, ਅੱਜ ਤੱਕ ਹਰਜੋਤ ਬੈਂਸ ਨੇ ਸਤਾਈ ਤੋਂ ਅਠਾਈ ਮੀਟਿੰਗਾਂ ਹੋ ਚੁੱਕੀਆਂ ਅਧਿਆਪਕਾਂ ਨਾਲ, ਪਰ ਸਿੱਖਿਆ ਮੰਤਰੀ ਉਹਨਾਂ ਵਿੱਚੋਂ ਲਾਰੇ ਹੀ ਦਿੱਤੇ ਆ, ਮਸਲੇ ਦਾ ਹੱਲ ਨਹੀਂ ਕੀਤਾ। ਦੋ ਹਜ਼ਾਰ ਬਾਈ ਵਿੱਚ ਢਾਈ ਸੌ ਆਰਟ ਤੇ ਕਰਾਫਟ ਅਧਿਆਪਕਾਂ ਦੀਆਂ ਭਰਤੀਆਂ ਦਿੱਤੀਆਂ ਸਨ, ਪਰ ਹਜੇ ਤੱਕ ਉਹਨਾਂ ਦਾ ਪੇਪਰ ਨਹੀਂ ਲਿਆ ਗਿਆ। ਅਧਿਆਪਕਾਂ ਤੋਂ ਬਗੈਰ ਸਿੱਖਿਆ ਕ੍ਰਾਂਤੀ ਕਿਹੜੇ ਕੰਮ ਦੀ? ਵਾਅਦੇ ਪੂਰੇ ਨਹੀਂ ਕਰ ਸਕੇ। ਦੋ ਹਜ਼ਾਰ ਸੈਕੰਡਰੀ ਸਕੂਲ, ਸਤਾਰਾਂ ਸੌ ਹਾਈ ਸਕੂਲ, ਚੌਵੀ ਸੌ ਪੰਤਾਲੀ ਮਿਡਲ ਸਕੂਲਾਂ ਅੰਦਰ ਪੰਦਰਾਂ ਹਜ਼ਾਰ ਵੱਖ-ਵੱਖ ਮਾਸਟਰ ਕੇਡਰ, ਅੱਠ ਹਜ਼ਾਰ ਲੈਕਚਰਰ, ਅੱਠ ਸੌ ਹੈੱਡਮਾਸਟਰ, ਇੱਕ ਹਜ਼ਾਰ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ। ਉਸ ਤੋਂ ਅੱਗੇ ਆ ਜਾਓ, ਅੱਜ ਪੰਜਾਬ ਦੇ ਪੰਜਾਹ ਪਰਸੈਂਟ ਸਕੂਲਾਂ ਵਿੱਚ ਪੰਜਾਬੀ, ਅੰਗਰੇਜ਼ੀ, ਇਤਿਹਾਸ ਵਰਗੇ ਵਿਸ਼ਿਆਂ ਦੇ ਲੈਕਚਰਰ ਨਹੀਂ ਹਨ। ਸਰਕਾਰ ਨੂੰ ਸਮਝਣ ਦੀ ਲੋੜ ਹੈ ਕਿ ਹਰ ਮਹੀਨੇ ਸੈਂਕੜੇ ਤੇ ਪ੍ਰਤੀ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਹੈੱਡਮਾਸਟਰ, ਪ੍ਰਿੰਸੀਪਲ, ਲੈਕਚਰਰ ਤੇ ਮਾਸਟਰ ਰਿਟਾਇਰ ਹੋ ਰਹੇ ਨੇ, ਇਸ ਲਈ ਇਹਨਾਂ ਨੂੰ ਨਵੀਂ ਭਰਤੀ ਕਰਨੀ ਚਾਹੀਦੀ ਹੈ, ਪਰ ਉਹਨਾਂ ਵੱਲੋਂ ਭਰਤੀ ਇੱਕ ਵੀ ਨਹੀਂ ਕੀਤੀ ਗਈ।
ਕੰਪਿਊਟਰ ਅਧਿਆਪਕਾਂ ਦੀ ਤਿੰਨ ਸਾਲਾਂ ਤੋਂ ਕੋਈ ਸੁਣਵਾਈ ਨਹੀਂ। ਉਹਨਾਂ ਨੂੰ ਮੁੱਖ ਮੰਤਰੀ ਭਾਲ ਯਾਤਰਾ ਕੱਢੀ ਗਈ, ਕਿਉਂਕਿ ਹਰ ਵਾਰ ਮੀਟਿੰਗ ਦਾ ਸਮਾਂ ਦੇ ਕੇ ਸੀਐਮ ਮਾਨ ਮਿਲੇ ਹੀ ਨਹੀਂ। ਇਹ ਖੁਲਾਸੇ ਨੇ ਜਿਹੜੇ ਝੂਠ ਅੱਜ ਵੱਡੇ ਵੱਡੇ ਸਟੇਜਾਂ ਤੋਂ ਹਰਜੋਤ ਬੈਂਸ ਜੀ ਨੇ ਮਾਰੇ ਆ। ਬੇਰੁਜ਼ਗਾਰ ਅਧਿਆਪਕਾਂ ਦੀ ਬੇਰੁਜ਼ਗਾਰ ਅਧਿਆਪਕਾਂ ਦੀ ਤਿਆਰੀ ਕਰਦੇ ਉਮਰ ਹੱਦ ਵੀ ਲੰਘ ਗਈ ਹੈ, ਇਸ ਲਈ ਉਮਰ ਹੱਦ ਦੀ ਛੋਟ ਮੰਗਣ ਵਾਲਿਆਂ ਦੀ ਵੀ ਕੋਈ ਸੁਣਵਾਈ ਨਹੀਂ। ਪਚਵੰਜਾ ਪਰਸੈਂਟ ਸ਼ਰਤ ਦੇ ਸਤਾਏ ਹੋਏ ਉਮੀਦਵਾਰਾਂ ਦੀ ਵੀ ਕੋਈ ਸੁਣਵਾਈ ਨਹੀਂ। ਦੋ ਹਜ਼ਾਰ ਬਾਈ ਦੇ ਇਲੈਕਸ਼ਨ ਸੀ ਤਾਂ ਇੱਕ ਮਹਿਲਾ ਉਮੀਦਵਾਰ ਸਿੱਪੀ ਸ਼ਰਮਾ, ਜੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਪਾਣੀ ਵਾਲੀ ਟੈਂਕੀ ਉੱਪਰ ਚੜ੍ਹੇ ਹੋਏ ਸੀ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਕਿ ਮੇਰੀ ਭੈਣ ਹੈ ਤਾਂ ਟੈਂਕੀ ਤੋਂ ਉਤਰਿਆ, ਜਦੋਂ ਸਾਡੀ ਸਰਕਾਰ ਬਣੀ ਅਸੀਂ ਹੱਲ ਕਰ ਦੇਵਾਂਗੇ। ਉਹ ਸਿੱਪੀ ਸ਼ਰਮਾ ਕਦੇ ਕੋਈ ਅਰੈਸਟ ਪਾ ਲੈਂਦਾ ਉਹਦੀ, ਕਦੇ ਕੋਈ ਘਰੇ ਚਲਿਆ ਜਾਂਦਾ, ਕਦੇ ਉਹਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ ਜਿਹਦੇ ਮੁੱਖ ਮੰਤਰੀ ਦਾ ਦੌਰਾ ਹੋਵੇ। ਆਹ ਨੌਕਰੀ ਦਿੱਤੀ ਆ ਸਿੱਪੀ ਸ਼ਰਮਾ ਨੂੰ ਵੀ। ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਜੋ ਕਿ ਕਾਂਗਰਸ ਸਰਕਾਰ ਨੇ ਦੋ ਹਜ਼ਾਰ ਬਾਈ 'ਚ ਦਿੱਤੀ ਸੀ, ਇਹ ਸਰਕਾਰ ਉਹ ਭਰਤੀ ਨੂੰ ਪੂਰਾ ਨਹੀਂ ਕਰਨਾ ਚਾਹੁੰਦੀ ਸੀ, ਪਰੰਤੂ ਹਾਈ ਕੋਰਟ ਦੇ ਹੁਕਮਾਂ ਤੇ ਉਹ ਧਰਨੇ ਲਗਾ ਕੇ ਉਹ ਭਰਤੀ ਕੀਤੀ ਗਈ ਤੇ ਉਹਦੇ ਵਿੱਚ ਵੀ ਇੱਕ ਭੈਣ ਨੂੰ ਖੁਦਕੁਸ਼ੀ ਕਰਨੀ ਪਈ ਜਿਹਦਾ ਨਾਮ ਬਲਵਿੰਦਰ ਕੌਰ ਸੀ। ਤਾਂ ਇਹ ਸਿੱਖਿਆ ਕ੍ਰਾਂਤੀ ਆ ਆਮ ਆਦਮੀ ਪਾਰਟੀ ਦੀ। ਆ ਜਿਹੜੇ ਤੱਥ ਦਿੱਤੇ ਆ ਬਿਲਕੁਲ ਸਹੀ ਤੱਥ ਹੈ। ਇਹਨਾਂ ਤੱਥਾਂ ਦੇ ਉੱਤੇ ਕਿਸੇ ਵੀ ਮਾਸਟਰ ਯੂਨੀਅਨ ਨਾਲ, ਕਿਸੇ ਵੀ ਈਟੀਟੀ ਯੂਨੀਅਨ ਨਾਲ, ਕੋਈ ਵੀ ਯੂਨੀਅਨ ਹੈ, ਹਰਜੋਤ ਬੈਂਸ ਬਹਿਸ ਕਰ ਸਕਦੇ ਨੇ, ਜਿਨ੍ਹਾਂ ਨੇ ਅੱਜ ਸਟੇਜ ਤੋਂ ਖੜ ਕੇ ਇੱਕ ਵੱਡਾ ਗੱਪ ਮਾਰਿਆ ਕਿ ਵੀਹ ਹਜ਼ਾਰ ਭਰਤੀ ਦਿੱਤੀ ਹੈ। ਵੀਹ ਹਜ਼ਾਰ ਭਰਤੀ ਕਾਂਗਰਸ ਮੌਕੇ ਹੋਈ ਸੀ, ਆਮ ਆਦਮੀ ਪਾਰਟੀ ਮੌਕੇ ਇੱਕ ਵੀ ਭਰਤੀ ਜਿਹੜੀ ਆ ਉਹ ਨਹੀਂ ਕੱਢੀ ਗਈ ਨਵੀਂ। ਜਿਹੜੀਆਂ ਕਾਂਗਰਸ ਦੀਆਂ ਭਰਤੀਆਂ ਸੀ ਉਹਨਾਂ ਨੂੰ ਵੱਖ-ਵੱਖ ਕੈਂਪ ਲਗਾ ਕੇ ਨਿਯੁਕਤੀ ਪੱਤਰ ਦਿੱਤੇ ਗਏ ਆ। ਇਹ ਆਮ ਆਦਮੀ ਪਾਰਟੀ ਦੀ ਸਿੱਖਿਆ ਕ੍ਰਾਂਤੀ ਦੀ ਪੋਲ ਖੋਲ੍ਹਦੀਆਂ ਗੱਲਾਂ ਨੇ। ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਅੱਜ ਇੱਕ ਬਹੁਤ ਵੱਡਾ ਝੂਠ ਮਾਰਿਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਵੀਹ ਹਜ਼ਾਰ ਨਵੇਂ ਅਧਿਆਪਕ ਭਰਤੀ ਕੀਤੇ ਨੇ ਪੰਜਾਬ ਦੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਤਾਂ ਇਹ ਝੂਠ ਹੈ ਜੋ ਫੜਿਆ ਗਿਆ, ਜਿਸ ਤੇ ਵੱਖ-ਵੱਖ ਅਧਿਆਪਕ ਯੂਨੀਅਨ ਆਪਣੀਆਂ ਪੋਸਟਾਂ ਵੀ ਪਾ ਰਹੀਆਂ। ਆਮ ਆਦਮੀ ਪਾਰਟੀ ਦੇ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਦੇ ਦੌਰ ਦੇ ਵਿੱਚ ਕੋਈ ਇੱਕ ਵੀ ਭਰਤੀ ਅਧਿਆਪਕਾਂ ਦੀ ਨਹੀਂ ਆਈ। ਪੰਜਾਬ ਦੇ ਵਿੱਚ ਇੱਕ ਵੀ ਭਰਤੀ ਅਧਿਆਪਕਾਂ ਦੀ ਨਹੀਂ ਆਈ। ਜਿਹੜੀਆਂ ਭਰਤੀਆਂ ਜਾਂ ਨਿਯੁਕਤੀ ਪੱਤਰ ਵੰਡੇ ਆ ਉਹ ਕਾਂਗਰਸ ਦੇ ਸਮੇਂ ਦੇ ਆ, ਜਿਨ੍ਹਾਂ ਦੇ ਵਿੱਚ ਈਟੀਟੀ ਦੀਆਂ ਭਰਤੀਆਂ ਛਿਆਹਠ ਸੌ ਪੈਂਤੀ ਕਾਂਗਰਸ ਨੇ ਦੋ ਹਜ਼ਾਰ ਇੱਕੀ ਵਿੱਚ ਕੱਢੀ, ਤੇਈ ਸੌ ਚੌਂਹਠ ਕਾਂਗਰਸ ਨੇ ਦੋ ਹਜ਼ਾਰ ਵੀਹ ਦੇ ਵਿੱਚ ਕੱਢੀ, ਉਨਾਹਠ ਸੌ ਚੁਰਾਨਵੇਂ ਦੋ ਹਜ਼ਾਰ ਬਾਈ ਦੇ ਵਿੱਚ ਆਈ। ਇਹ ਈਟੀਟੀ ਅਧਿਆਪਕ ਹੈ। ਮਾਸਟਰ ਕੇਡਰ ਦੀਆਂ ਭਰਤੀਆਂ ਸੈਂਤੀ ਸੌ ਚਾਰ ਦੋ ਹਜ਼ਾਰ ਵੀਹ ਦੇ ਵਿੱਚ ਆਈ, ਪੈਂਤੀ ਸੌ ਬਿਆਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ, ਇਕਤਾਲੀ ਸੌ ਇਕਾਹਠ ਦੋ ਹਜ਼ਾਰ ਬਾਈ ਦੇ ਵਿੱਚ ਆਈ। ਤੇ ਮਨੀਸ਼ ਸਿਸੋਦੀਆ, ਹਰਜੋਤ ਸਿੰਘ ਬੈਂਸ ਇਹ ਕਹਿ ਰਹੇ ਨੇ ਕਿ ਵੀਹ ਹਜ਼ਾਰ ਟੀਚਰ ਅਸੀਂ ਭਰਤੀ ਕੀਤੇ ਆ। ਇਸ ਸਰਕਾਰ ਦੇ ਵਿੱਚ ਟੀਚਰਾਂ ਦੀ, ਅਧਿਆਪਕਾਂ ਦੀ ਇੱਕ ਵੀ ਭਰਤੀ ਨਹੀਂ ਆਈ, ਜਿਹੜਾ ਕਿ ਹਰਜੋਤ ਬੈਂਸ ਵੱਲੋਂ ਸ਼ਰੇਆਮ ਝੂਠ ਬੋਲਿਆ ਗਿਆ। ਉਹਨਾਂ ਨੇ ਕਿਹਾ ਕਿ ਸਾਰੀਆਂ ਭਰਤੀਆਂ, ਟੀਚਰ ਕਹਿ ਰਹੇ ਕਿ ਸਾਰੀਆਂ ਭਰਤੀਆਂ ਕਾਂਗਰਸ ਮੌਕੇ ਆਈਆਂ ਨੇ, ਆਮ ਆਦਮੀ ਪਾਰਟੀ ਨੇ ਇੱਕ ਵੀ ਨਵੀਂ ਭਰਤੀ ਨਹੀਂ ਕੀਤੀ, ਸਗੋਂ ਤਿੰਨ ਸੌ ਤਰਤਾਲੀ ਲੈਕਚਰਾਰਾਂ ਦੀ ਭਰਤੀ ਨੂੰ ਰੱਦ ਜ਼ਰੂਰ ਕੀਤਾ।
ਜਿਹੜੇ ਬੇਰੁਜ਼ਗਾਰ ਧਰਨਿਆਂ ਉੱਪਰ ਜਾ ਰਹੇ ਨੇ, ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਸੁਣ ਲਵੋ, ਜਿਹੜੇ ਬੇਰੁਜ਼ਗਾਰ ਅਧਿਆਪਕ ਧਰਨਿਆਂ ਉੱਪਰ ਜਾਂਦੇ ਹਨ ਉਹਨਾਂ ਵਿੱਚੋਂ ਇੱਕ ਸੌ ਅਠਵੰਜਾ ਅਧਿਆਪਕਾਂ ਉੱਪਰ ਪਰਚੇ ਦਰਜ ਕੀਤੇ ਹਨ, ਤਾਂ ਜੋ ਜਿਹੜੇ ਬੇਰੁਜ਼ਗਾਰ ਅਧਿਆਪਕ ਧਰਨਾ ਲਾਉਂਦੇ ਆ ਉਹਨਾਂ ਨੂੰ ਸਰਕਾਰ ਦੀ ਝੂਠੀ ਸਿੱਖਿਆ ਕ੍ਰਾਂਤੀ ਦਾ ਸੱਚ ਸਾਹਮਣੇ ਲੋਕਾਂ ਅੱਗੇ ਲਿਆ ਨਾ ਜਾਵੇ। ਉਹਨਾਂ ਨੇ ਅੱਜ ਇੱਕ ਭਾਸ਼ਣ 'ਚ ਵੀ ਬੋਲਿਆ ਹੈ ਕਿ ਜਿਹੜੇ ਧਰਨੇ ਲਾਉਂਦੇ ਤਾਂ ਪੰਜਾਹ ਸਾਲਾਂ ਤੋਂ ਧਰਨੇ ਹੀ ਲਾਈ ਜਾਂਦੇ ਆ, ਤੇ ਫਿਰ ਭਾਈ ਸਾਹਿਬ ਤੁਸੀਂ ਇਹਨਾਂ ਦੇ ਧਰਨਿਆਂ ਵਿੱਚ ਦੋ ਹਜ਼ਾਰ ਬਾਈ ਤੋਂ ਪਹਿਲਾਂ ਜਾ ਕੇ ਕਿਉਂ ਬਹਿੰਦੇ ਸੀ? ਤੁਸੀਂ ਟੈਂਕੀਆਂ ਦੇ ਚੜ੍ਹਿਆਂ ਨੂੰ ਕਿਉਂ ਭੈਣਾਂ ਬਣਾਉਂਦੇ ਸੀ ਤੁਹਾਡੇ ਮੁਖੀ ਅਰਵਿੰਦ ਕੇਜਰੀਵਾਲ, ਜੇ ਇਹ ਧਰਨਿਆਂ ਵਾਲੇ ਇੰਨੇ ਹੀ ਭੈੜੇ ਸੀ? ਲੈਕਚਰਰ ਤੇ ਮਾਸਟਰ ਕੇਡਰ ਦਾ ਟਵਿੱਟਰ ਐਕਸ ਹੈਂਡਲ ਬਲੌਕ ਕਰ ਦਿੱਤਾ ਸਿੱਖਿਆ ਮੰਤਰੀ ਦੁਆਰਾ ਕਿ ਉਹਨਾਂ ਤੇ ਪੋਸਟਾਂ ਪੈਂਦੀਆਂ। ਹੁਣ ਇੱਕ ਹੋਰ ਦੱਸੀਏ, ਅੱਜ ਤੱਕ ਹਰਜੋਤ ਬੈਂਸ ਨੇ ਸਤਾਈ ਤੋਂ ਅਠਾਈ ਮੀਟਿੰਗਾਂ ਹੋ ਚੁੱਕੀਆਂ ਅਧਿਆਪਕਾਂ ਨਾਲ, ਪਰ ਸਿੱਖਿਆ ਮੰਤਰੀ ਉਹਨਾਂ ਵਿੱਚੋਂ ਲਾਰੇ ਹੀ ਦਿੱਤੇ ਆ, ਮਸਲੇ ਦਾ ਹੱਲ ਨਹੀਂ ਕੀਤਾ। ਦੋ ਹਜ਼ਾਰ ਬਾਈ ਵਿੱਚ ਢਾਈ ਸੌ ਆਰਟ ਤੇ ਕਰਾਫਟ ਅਧਿਆਪਕਾਂ ਦੀਆਂ ਭਰਤੀਆਂ ਦਿੱਤੀਆਂ ਸਨ, ਪਰ ਹਜੇ ਤੱਕ ਉਹਨਾਂ ਦਾ ਪੇਪਰ ਨਹੀਂ ਲਿਆ ਗਿਆ। ਅਧਿਆਪਕਾਂ ਤੋਂ ਬਗੈਰ ਸਿੱਖਿਆ ਕ੍ਰਾਂਤੀ ਕਿਹੜੇ ਕੰਮ ਦੀ? ਵਾਅਦੇ ਪੂਰੇ ਨਹੀਂ ਕਰ ਸਕੇ। ਦੋ ਹਜ਼ਾਰ ਸੈਕੰਡਰੀ ਸਕੂਲ, ਸਤਾਰਾਂ ਸੌ ਹਾਈ ਸਕੂਲ, ਚੌਵੀ ਸੌ ਪੰਤਾਲੀ ਮਿਡਲ ਸਕੂਲਾਂ ਅੰਦਰ ਪੰਦਰਾਂ ਹਜ਼ਾਰ ਵੱਖ-ਵੱਖ ਮਾਸਟਰ ਕੇਡਰ, ਅੱਠ ਹਜ਼ਾਰ ਲੈਕਚਰਰ, ਅੱਠ ਸੌ ਹੈੱਡਮਾਸਟਰ, ਇੱਕ ਹਜ਼ਾਰ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ। ਉਸ ਤੋਂ ਅੱਗੇ ਆ ਜਾਓ, ਅੱਜ ਪੰਜਾਬ ਦੇ ਪੰਜਾਹ ਪਰਸੈਂਟ ਸਕੂਲਾਂ ਵਿੱਚ ਪੰਜਾਬੀ, ਅੰਗਰੇਜ਼ੀ, ਇਤਿਹਾਸ ਵਰਗੇ ਵਿਸ਼ਿਆਂ ਦੇ ਲੈਕਚਰਰ ਨਹੀਂ ਹਨ। ਸਰਕਾਰ ਨੂੰ ਸਮਝਣ ਦੀ ਲੋੜ ਹੈ ਕਿ ਹਰ ਮਹੀਨੇ ਸੈਂਕੜੇ ਤੇ ਪ੍ਰਤੀ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਹੈੱਡਮਾਸਟਰ, ਪ੍ਰਿੰਸੀਪਲ, ਲੈਕਚਰਰ ਤੇ ਮਾਸਟਰ ਰਿਟਾਇਰ ਹੋ ਰਹੇ ਨੇ, ਇਸ ਲਈ ਇਹਨਾਂ ਨੂੰ ਨਵੀਂ ਭਰਤੀ ਕਰਨੀ ਚਾਹੀਦੀ ਹੈ, ਪਰ ਉਹਨਾਂ ਵੱਲੋਂ ਭਰਤੀ ਇੱਕ ਵੀ ਨਹੀਂ ਕੀਤੀ ਗਈ। ਕੰਪਿਊਟਰ ਅਧਿਆਪਕਾਂ ਦੀ ਤਿੰਨ ਸਾਲਾਂ ਤੋਂ ਕੋਈ ਸੁਣਵਾਈ ਨਹੀਂ। ਉਹਨਾਂ ਨੂੰ ਮੁੱਖ ਮੰਤਰੀ ਭਾਲ ਯਾਤਰਾ ਕੱਢੀ ਗਈ, ਕਿਉਂਕਿ ਹਰ ਵਾਰ ਮੀਟਿੰਗ ਦਾ ਸਮਾਂ ਦੇ ਕੇ ਸੀਐਮ ਮਾਨ ਮਿਲੇ ਹੀ ਨਹੀਂ। ਇਹ ਖੁਲਾਸੇ ਨੇ ਜਿਹੜੇ ਝੂਠ ਅੱਜ ਵੱਡੇ ਵੱਡੇ ਸਟੇਜਾਂ ਤੋਂ ਹਰਜੋਤ ਬੈਂਸ ਜੀ ਨੇ ਮਾਰੇ ਹੈ। ਬੇਰੁਜ਼ਗਾਰ ਅਧਿਆਪਕਾਂ ਦੀ ਬੇਰੁਜ਼ਗਾਰ ਅਧਿਆਪਕਾਂ ਦੀ ਤਿਆਰੀ ਕਰਦੇ ਉਮਰ ਹੱਦ ਵੀ ਲੰਘ ਗਈ ਹੈ, ਇਸ ਲਈ ਉਮਰ ਹੱਦ ਦੀ ਛੋਟ ਮੰਗਣ ਵਾਲਿਆਂ ਦੀ ਵੀ ਕੋਈ ਸੁਣਵਾਈ ਨਹੀਂ। ਪਚਵੰਜਾ ਪਰਸੈਂਟ ਸ਼ਰਤ ਦੇ ਸਤਾਏ ਹੋਏ ਉਮੀਦਵਾਰਾਂ ਦੀ ਵੀ ਕੋਈ ਸੁਣਵਾਈ ਨਹੀਂ। ਦੋ ਹਜ਼ਾਰ ਬਾਈ ਦੇ ਇਲੈਕਸ਼ਨ ਸੀ ਤਾਂ ਇੱਕ ਮਹਿਲਾ ਉਮੀਦਵਾਰ ਸਿੱਪੀ ਸ਼ਰਮਾ, ਜੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਪਾਣੀ ਵਾਲੀ ਟੈਂਕੀ ਉੱਪਰ ਚੜ੍ਹੇ ਹੋਏ ਸੀ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਕਿ ਮੇਰੀ ਭੈਣ ਹੈ ਤਾਂ ਟੈਂਕੀ ਤੋਂ ਉਤਰਿਆ, ਜਦੋਂ ਸਾਡੀ ਸਰਕਾਰ ਬਣੀ ਅਸੀਂ ਹੱਲ ਕਰ ਦੇਵਾਂਗੇ। ਉਹ ਸਿੱਪੀ ਸ਼ਰਮਾ ਕਦੇ ਕੋਈ ਅਰੈਸਟ ਪਾ ਲੈਂਦਾ ਉਹਦੀ, ਕਦੇ ਕੋਈ ਘਰੇ ਚਲਿਆ ਜਾਂਦਾ, ਕਦੇ ਉਹਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ ਜਿਹਦੇ ਮੁੱਖ ਮੰਤਰੀ ਦਾ ਦੌਰਾ ਹੋਵੇ। ਆਹ ਨੌਕਰੀ ਦਿੱਤੀ ਆ ਸਿੱਪੀ ਸ਼ਰਮਾ ਨੂੰ ਵੀ। ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਜੋ ਕਿ ਕਾਂਗਰਸ ਸਰਕਾਰ ਨੇ ਦੋ ਹਜ਼ਾਰ ਬਾਈ ਚ ਦਿੱਤੀ ਸੀ, ਇਹ ਸਰਕਾਰ ਉਹ ਭਰਤੀ ਨੂੰ ਪੂਰਾ ਨਹੀਂ ਕਰਨਾ ਚਾਹੁੰਦੀ ਸੀ, ਪਰੰਤੂ ਹਾਈ ਕੋਰਟ ਦੇ ਹੁਕਮਾਂ ਤੇ ਉਹ ਧਰਨੇ ਲਗਾ ਕੇ ਉਹ ਭਰਤੀ ਕੀਤੀ ਗਈ ਤੇ ਉਹਦੇ ਵਿੱਚ ਵੀ ਇੱਕ ਭੈਣ ਨੂੰ ਖੁਦਕੁਸ਼ੀ ਕਰਨੀ ਪਈ, ਜਿਹਦਾ ਨਾਮ ਬਲਵਿੰਦਰ ਕੌਰ ਸੀ। ਤਾਂ ਇਹ ਸਿੱਖਿਆ ਕ੍ਰਾਂਤੀ ਆ ਆਮ ਆਦਮੀ ਪਾਰਟੀ ਦੀ। ਆ ਜਿਹੜੇ ਤੱਥ ਦਿੱਤੇ ਆ, ਬਿਲਕੁਲ ਸਹੀ ਤੱਥ ਹੈ। ਇਹਨਾਂ ਤੱਥਾਂ ਦੇ ਉੱਤੇ ਕਿਸੇ ਵੀ ਮਾਸਟਰ ਯੂਨੀਅਨ ਨਾਲ, ਕਿਸੇ ਵੀ ਈਟੀਟੀ ਯੂਨੀਅਨ ਨਾਲ, ਕੋਈ ਵੀ ਯੂਨੀਅਨ ਹੈ, ਹਰਜੋਤ ਬੈਂਸ ਬਹਿਸ ਕਰ ਸਕਦੇ ਨੇ, ਜਿਨ੍ਹਾਂ ਨੇ ਅੱਜ ਸਟੇਜ ਤੋਂ ਖੜ ਕੇ ਇੱਕ ਵੱਡਾ ਗੱਪ ਮਾਰਿਆ ਕਿ ਵੀਹ ਹਜ਼ਾਰ ਭਰਤੀ ਦਿੱਤੀ ਹੈ। ਵੀਹ ਹਜ਼ਾਰ ਭਰਤੀ ਕਾਂਗਰਸ ਮੌਕੇ ਹੋਈ ਸੀ, ਆਮ ਆਦਮੀ ਪਾਰਟੀ ਮੌਕੇ ਇੱਕ ਵੀ ਭਰਤੀ ਜਿਹੜੀ ਆ ਉਹ ਨਹੀਂ ਕੱਢੀ ਗਈ ਨਵੀਂ। ਜਿਹੜੀਆਂ ਕਾਂਗਰਸ ਦੀਆਂ ਭਰਤੀਆਂ ਸੀ, ਉਹਨਾਂ ਨੂੰ ਵੱਖ-ਵੱਖ ਕੈਂਪ ਲਗਾ ਕੇ ਨਿਯੁਕਤੀ ਪੱਤਰ ਦਿੱਤੇ ਗਏ ਆ। ਇਹ ਆਮ ਆਦਮੀ ਪਾਰਟੀ ਦੀ ਸਿੱਖਿਆ ਕ੍ਰਾਂਤੀ ਦੀ ਪੋਲ ਖੋਲ੍ਹਦੀਆਂ ਗੱਲਾਂ ਨੇ।